ਹਾਂਜੀ ਸਰ, ਪੀਜੀਆਈ ਤੋਂ ਆਈ ਆ, ਘੁਮਾਰਵੀਂ ਹਸਪੀਟਲ ਜਾ ਰਹੀ ਹੈ, ਠੀਕ ਹੈ ਜੀ।
ਆਰਮੀ ਕਿਹੜਾ ਹਸਪੀਟਲ?
ਘੁਮਾਰਵੀਂ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ। ਮੇਰੀ ਗੱਲ ਸੁਣੋ, 1 ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ। ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ, ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਖਾਲੀ ਯੂ ਟਰਨ ਮਾਰਦਾ ਵੀ।
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ, ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਉਸ ਇੱਧਰ ਲਈ ਜ਼ਰੂਰੀ ਕਿ ਇੱਧਰ ਲਈ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਵਾਪਸ ਆ ਰਿਹਾ।
ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਹੈਗਾ ਪੀਜੀਆਈ ਤੋਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ। ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ। ਹੈਂ?
ਘਰ ਨੂੰ ਜਾ ਰਹੇ।
ਨਹੀਂ, ਨਹੀਂ, ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ?
ਕਿੱਦਾਂ?
ਤੁਸੀਂ ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ?
ਨਹੀਂ, ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ, ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੀਆਈ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ। ਅਗਰ ਛੁੱਟੀ ਮੇਰੀ ਗੱਲ ਸੁਣੋ, ਜੇ ਛੁੱਟੀ ਮਿਲੀ ਬਾਈ ਚਾਂਸ।
ਨਹੀਂ, ਪੀਜੀਆਈ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ? ਰੋਕ ਰਹੇ ਹੋ? ਪੇਸ਼ੈਂਟ ਆਕਸੀਜਨ ਤੇ, ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੇ 20 ਮਿੰਟ ਤੂੰ ਬੈਠ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉਂ। ਦੇਖੋ, ਆ ਕੁਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕੁਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ ਖੁਦ।